ਕੈਨੇਡਾ ਔਰ ਇੰਡੀਆ ਦੇ ਰਿਸ਼ਤਿਆਂ ਦੇ ਵਿੱਚ ਤਲਖੀ, ਤਲਖੀ ਤੋਂ ਬਾਅਦ ਉਹਨਾਂ ਨੇ ਕੁਝ ਆਪਣੇ ਇਮੀਗ੍ਰੇਸ਼ਨ ਰੂਲਸ ਦੇ ਵਿੱਚ, ਖਾਸ ਕਰਕੇ ਸਟੂਡੈਂਟ ਵੀਜ਼ਾ ਦੇ ਉਹਦੇ ਵਿੱਚ ਕੁਝ ਚੇਂਜਸ ਕੀਤੇ ਨੇ, ਕੁਝ ਨਵੇਂ ਰੂਲਸ ਕੱਲ ਪਰਸੋਂ ਹੀ ਅਨਾਉਂਸ ਕੀਤੇ ਨੇ। ਉਹਨੂੰ ਲੈ ਕੇ ਕੁਝ ਕਨਫਿਊਜ਼ਨ ਹੈ ਭਾਰਤੀ ਸਟੂਡੈਂਟਸ ਦੇ ਵਿੱਚ ਵੀ, ਖਾਸ ਕਰਕੇ ਪੰਜਾਬੀ ਸਟੂਡੈਂਟਸ ਦੇ ਵਿੱਚ ਵੀ। ਉਹਦੇ ਉੱਤੇ ਥੋੜੀ ਜਿਹੀ ਕਲੈਰਿਟੀ ਲੈ ਆਓ। 35% ਕੈਪ ਦੀ ਗੱਲ ਤੇ ਠੀਕ ਹੈ, ਪਰ ਵਰਕ ਪਰਮਿਟ ਦੀ ਵੀ ਗੱਲ ਚੱਲੀ ਹੈ ਕਿ ਸਟੂਡੈਂਟਸ ਨੂੰ ਜਿਹੜੇ ਡਿਪਲੋਮਾ ਜਾਂ ਗ੍ਰੈਜੂਏਸ਼ਨ ਉੱਥੋਂ ਕਰ ਰਹੇ ਨੇ ਪ੍ਰਾਈਵੇਟ ਕਾਲਜਸ ਤੋਂ, ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲੇਗਾ, ਸਪਾਊਸ ਵਰਕ ਪਰਮਿਟ ਵੀ ਨਹੀਂ ਮਿਲੇਗਾ। ਇਸ ਮੁੱਦੇ ਦੇ ਉੱਤੇ ਇੰਦਰਪ੍ਰੀਤ ਜੀ ਕਲੈਰੀਫਿਕੇਸ਼ਨ ਦਿਓ ਕਿ ਇਹ ਮੁੱਦਾ ਹੈ ਕੀ ਤੇ ਕਿੱਦਾਂ ਪੰਜਾਬੀ ਸਟੂਡੈਂਟਸ ਇਸ ਤੋਂ ਅਫੈਕਟ ਹੋਣਗੇ।
ਭਾਸਕਰ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੀ ਉਹਨਾਂ ਨੇ ਨਵੇਂ ਰੂਲਸ ਕੀਤੇ ਨੇ, ਉਹ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਉਹ ਸਤੰਬਰ ਤੋਂ ਮਤਲਬ ਸ਼ੁਰੂ ਹੋਣਗੇ, ਕਿਉਂਕਿ ਸਤੰਬਰ 'ਚ ਜਾਂਦੇ ਆ ਬੈਚ, ਇਸ ਕਰਕੇ ਉਹ ਸਤੰਬਰ ਤੋਂ ਆਪਾਂ ਕਰੀਏ। ਇੱਕ ਤਾਂ ਪਹਿਲੀ ਗੱਲ ਇਹ ਥੋੜੀ ਕਲੈਰਿਟੀ ਦੇਣੀ ਜ਼ਰੂਰੀ ਹੈ ਕਿ ਜਿਹੜੇ ਹੁਣ ਜਾ ਰਹੇ ਨੇ ਉਹਨਾਂ ਦੇ ਉੱਤੇ ਇਹ ਰੂਲਸ ਨਹੀਂ ਐਪਲੀਕੇਬਲ ਹੋ ਰਹੇ, ਇਹ ਸਤੰਬਰ ਵਾਲੇ ਜਿਹੜੇ ਬੱਚੇ ਨੇ ਉਹਨਾਂ 'ਚ ਹੋਣਗੇ, ਤੇ ਜਿਹੜੇ ਜਾ ਚੁੱਕੇ ਨੇ ਉਹ ਚਾਹੇ ਉਹ ਹੁਣੀ ਗਏ ਹੋਣ, ਪਿਛਲੇ ਬੈਚ 'ਚ ਗਏ ਹੋਣ, ਉਹਨਾਂ ਤੇ ਇਹ ਨਹੀਂ ਲਾਗੂ ਹੋ ਰਹੇ। ਦੂਸਰੀ ਗੱਲ ਇਹ ਠੀਕ ਹੈ ਕਿ ਇਹਦਾ ਪ੍ਰਭਾਵ ਸਾਡੇ ਤੇ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਾ ਹੈ, ਕਿਉਂਕਿ ਸਾਡੇ ਜਿਹੜੇ ਬੱਚੇ ਉੱਥੇ ਜਾ ਰਹੇ ਨੇ ਉਹ ਠੀਕ ਹੈ ਕਿ ਪੜ੍ਹਾਈ ਘੱਟ, ਕੰਮ ਕਰਨ ਦੇ ਮਾਮਲੇ 'ਚ ਜ਼ਿਆਦਾ ਜਾ ਰਹੇ ਨੇ। ਪੜ੍ਹਾਈ ਦਾ ਇੱਕ ਜ਼ਰੀਆ, ਪਹਿਲਾਂ ਜਿਹੜਾ ਜਾਂਦੇ ਸੀਗੇ ਸਾਡੇ ਉਹ ਗ੍ਰੈਜੂਏਟ ਹੋ ਕੇ ਜਾਂਦੇ ਸੀ, ਐਮਟੈਕ ਕਰਕੇ, ਕੋਈ ਬੀਟੈਕ ਕਰਕੇ ਜਾ ਰਿਹਾ, ਕੋਈ ਕੀ ਕਿਸੇ ਹੋਰ ਤਰ੍ਹਾਂ ਦੀ ਪੜ੍ਹਾਈ, ਫਾਈਨਾਂਸ ਦੀ ਪੜ੍ਹਾਈ ਕਰਕੇ ਜਾ ਰਿਹਾ, ਕੋਈ ਕਿਸੇ ਤਰ੍ਹਾਂ ਜਾ ਰਿਹਾ। ਪਹਿਲਾਂ ਲੋਕ ਜ਼ਿਆਦਾ ਇਸ ਤਰ੍ਹਾਂ ਜਾਂਦੇ ਸੀ, ਜੇ ਤੁਸੀਂ ਦੇਖਿਆ ਹੋਣਾ। ਪਰ ਪਿਛਲੇ ਕੁਝ ਸਾਲਾਂ ਤੋਂ, 4-5 ਸਾਲਾਂ ਤੋਂ ਇੱਕ ਹੋਰ ਤਰੀਕਾ ਲੱਭ ਲਿਆ, ਪਲੱਸ 2 ਤੋਂ ਬਾਅਦ ਹੀ ਜਾਣ ਲੱਗ ਗਿਆ। ਹੁਣ ਮਤਲਬ ਆਪਣੀ ਗ੍ਰੈਜੂਏਸ਼ਨ ਵੀ ਉਹ ਉੱਥੇ ਜਾ ਕੇ ਪੂਰੀ ਕਰਦੇ ਆ। ਸੋ ਇੱਕ ਤਾਂ ਉਹਦੇ ਕਰਕੇ ਬਹੁਤ ਜ਼ਿਆਦਾ ਸਟੂਡੈਂਟ ਜਾਣ ਲੱਗ ਗਿਆ। ਪਹਿਲਾਂ ਜਿੱਥੇ 20-25 ਹਜ਼ਾਰ, 30 ਹਜ਼ਾਰ ਤੱਕ ਸਟੂਡੈਂਟ ਜਾਂਦਾ ਸੀ, ਉਹ ਹੁਣ 1.5-1.5 ਲੱਖ ਤੱਕ ਉਹਨਾਂ ਦੀ ਪਰ ਈਅਰ ਜਿਹੜੀ ਹੈਗੀ ਆ ਗਿਣਤੀ ਪਹੁੰਚ ਚੁੱਕੀ ਹੈ। ਉੱਥੇ ਇਹ ਸੀਗਾ ਵੀ 3-4 ਸਾਲ ਆਪਾਂ ਪੜ੍ਹਾਈ ਵੀ ਕਰਾਂਗੇ, ਨਾਲ ਨਾਲ ਕੰਮ ਲੱਭੀ ਜਾਵਾਂਗੇ। ਕੰਮ ਵੀ ਉਹ ਨਾਲ ਨਾਲ ਕਰਦੇ ਸੀਗੇ ਤੇ ਫਿਰ ਹੌਲੀ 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 ਉਹ ਪੱਕੇ ਹੋਣ ਵੱਲ ਦੀ ਦਿਸ਼ਾ ਵੱਲ ਕੰਮ ਕਰਨਾ ਸ਼ੁਰੂ ਕਰ ਦਿੰਦੇ ਸੀ। ਤੇ ਇੱਕ ਸੌਖਾ ਰਾਹ ਸੀ ਜਾਣਾ, ਬਜਾਏ ਕਿ ਤੁਸੀਂ ਡੰਕੀ ਰੂਟ ਅਪਣਾਓ ਜਾਂ ਕਿਸੇ ਹੋਰ ਤਰ੍ਹਾਂ ਗਲਤ ਤਰੀਕੇ ਨਾਲ ਜਾਓ। ਉਹਦੇ ਨਾਲੋਂ ਇਹ ਜ਼ਿਆਦਾ ਬੈਟਰ ਤਰੀਕਾ ਸੀ ਵੀ ਤੁਹਾਡੀ ਪੜ੍ਹਾਈ ਵੀ ਹੋ ਰਹੀ ਹੈ ਉੱਥੇ ਪ੍ਰੋਪਰ ਔਰ ਤੁਹਾਡਾ ਕੰਮ ਵੀ ਹੋ ਰਿਹਾ ਤੇ ਹੌਲੀ ਹੌਲੀ ਤੁਸੀਂ ਸੈੱਟ ਹੋ ਜਾਓ। ਲੇਕਿਨ ਹੁਣ ਇਹ ਉਹਦੇ 'ਚ ਇੱਕ ਹੋਰ ਸੀਗਾ ਕਿ ਤੁਸੀਂ ਸਪਾਊਸ ਵੀ ਲੈ ਜਾ ਸਕਦੇ ਸੀ, ਜਿਹੜੇ ਵੱਡੇ ਸੀ ਉਹ ਸਪਾਊਸ ਵੀ ਲੈ ਜਾਂਦੇ ਸੀ, ਦੋ ਦੋ ਕੰਮ ਹੋ ਜਾਂਦੇ ਸੀਗੇ। ਪਰ ਹੁਣ ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਇਕੱਲੇ ਪੰਜਾਬ ਲਈ ਨਹੀਂ ਖਤਮ ਕੀਤੀਆਂ। ਅਸਰ ਠੀਕ ਹੈ ਪੰਜਾਬ ਲਈ ਆ ਰਿਹਾ, ਉਹਨਾਂ ਨੇ ਖਤਮ ਤਾਂ ਦੂਜਿਆਂ ਉਹਨਾਂ ਵਾਸਤੇ ਵੀ ਕੀਤੀ ਹੈ, ਕਿਉਂਕਿ ਆਪਾਂ ਪਹਿਲਾਂ ਵੀ ਇੱਕ ਵਾਰੀ ਇਸ ਤੇ ਖਬਰ ਤੇ ਜ਼ਿਕਰ ਕੀਤਾ ਸੀ। ਉਹਨਾਂ ਦੇ ਜਦੋਂ ਰੂਲਸ ਫਰੇਮ ਹੋ ਰਹੇ ਸੀ ਤਾਂ ਜਦੋਂ ਖਬਰਾਂ ਆਈਆਂ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਘਟਾਉਣਾ ਚਾਹੁੰਦੇ ਹਾਂ, ਮਤਲਬ ਜਿਹੜਾ ਸਟੂਡੈਂਟ ਬਾਹਰੋਂ ਆ ਰਿਹਾ ਇੱਥੇ ਅਸੀਂ ਉਹਨੂੰ ਘਟਾਉਣਾ ਚਾਹੁੰਦੇ ਹਾਂ, ਕਿਉਂਕਿ ਸਾਡੇ ਕੋਲੇ ਨਾ ਤਾਂ ਇੱਥੇ ਰਹਿਣ ਦੀ ਉਨੀ ਜਗ੍ਹਾ ਹੈਗੀ ਹੈ ਤੇ ਨਾ ਹੀ ਮਤਲਬ ਸਾਡੇ ਕੋਲੇ ਕਾਰੋਬਾਰ ਕਰਨ ਦੀ ਇੰਨੀ ਜਗ੍ਹਾ ਹੈਗੀ ਹੈ। ਸੋ ਇਹ ਇੱਕ ਤਾਂ ਸੀਗੀਆਂ। ਮੈਨੂੰ ਲੱਗਦਾ ਕਿ ਇਹ ਜਿਹੜੀਆਂ ਹੁਣ ਨਵੇਂ ਰੂਲਸ ਜਿਹੜੇ ਫਰੇਮ ਹੋ ਗਏ ਆ, ਉਸ ਤੋਂ ਬਾਅਦ ਸਾਡੀਆਂ ਮੁਸ਼ਕਲਾਂ ਤਾਂ ਥੋੜੀਆਂ ਵਧਣ ਵਾਲੀਆਂ ਹੈਗੀਆਂ ਹੀ।
ਵੈਸੇ 35% ਕੈਪ ਲਾਈ ਹੈ ਉਹਨਾਂ ਨੇ। ਇਹ ਕੈਪ ਜਿਹੜਾ ਇਹ ਫੈਸਲਾ ਕੀਤਾ ਹੈ ਕਿ ਡਿਪਲੋਮਾ ਜਾਂ ਗ੍ਰੈਜੂਏਸ਼ਨ ਕਰਨ ਵਾਲਿਆਂ ਨੂੰ, ਜਿਹੜੇ ਪ੍ਰਾਈਵੇਟ ਕਾਲਜਿਸ ਤੋਂ ਕਰ ਰਹੇ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਦਾ ਵਰਕ ਪਰਮਿਟ ਨਹੀਂ ਮਿਲੇਗਾ। ਇਹ ਤੇ ਆਪਣੇ ਆਪ ਵਿੱਚ ਮੰਕੀ ਕੈਪ ਹੀ ਹੈ, ਕੈਪ ਨਹੀਂ ਮੰਕੀ ਕੈਪ ਹੈ। ਹੁਣ ਭਾਰਤੀ ਸਟੂਡੈਂਟ, ਖਾਸ ਕਰਕੇ ਪੰਜਾਬੀ ਸਟੂਡੈਂਟ ਕਿਉਂ ਜਾਣਾ ਚਾਹਣਗੇ ਡਿਪਲੋਮਾ ਕਰਨ ਜਾਂ ਫਿਰ ਉਹ ਜਿਹੜੀ ਗ੍ਰੈਜੂਏਸ਼ਨ ਕਰਨ, ਉਹ ਵੀ ਪ੍ਰਾਈਵੇਟ ਕਾਲਜਿਸ ਨੂੰ? ਮੈਨੂੰ ਇਹ ਲੱਗਦਾ ਹੈ ਕਿ ਇਹ ਮੰਗ ਪ੍ਰਾਈਵੇਟ ਕਾਲਜਿਸ ਦੀ ਕੈਨੇਡਾ ਦੇ ਵਿੱਚ ਵੀ ਉੱਠੇਗੀ ਕਿ ਬਈ ਉਹਨਾਂ ਦੇ ਨਾਲ ਇਹ ਵਿਤਕਰੇ ਕਿਉਂ? ਜੇ ਐਦਾਂ ਦੇ ਵਿਤਕਰੇ ਲਾਣੇ ਆ ਤੇ ਫਿਰ ਸਰਕਾਰੀ ਕਾਲਜਾਂ ਦੇ ਉੱਤੇ ਵੀ ਲਾਏ ਜਾਣ। ਪਰ ਫਿਲਹਾਲ ਅਸੀਂ ਇਸ ਗੱਲ ਦੀ ਕਲੈਰੀਫਿਕੇਸ਼ਨ ਕਰਦੇ ਹਾਂ ਕਿ ਆਹ ਜਿਹੜੇ ਪੋਸਟ ਗ੍ਰੈਜੂਏਸ਼ਨ ਕਰਨ ਗਏ ਨੇ ਸਟੂਡੈਂਟਸ, ਉਹਨਾਂ ਨੂੰ ਵਰਕ ਪਰਮਿਟ ਮਿਲਣਗੇ ਔਰ ਉਸ ਤੋਂ ਇਲਾਵਾ ਜਿਹੜੇ ਸਟੂਡੈਂਟਸ ਉੱਥੇ ਜਾ ਚੁੱਕੇ ਨੇ, ਉਹਨਾਂ ਦੇ ਉੱਤੇ ਇਹ ਰੂਲ ਇੰਪਲੀਮੈਂਟ ਨਹੀਂ ਹੁੰਦਾ। 1 ਸਤੰਬਰ 2024 ਤੋਂ ਬਾਅਦ ਜਿਹੜੇ ਸਟੂਡੈਂਟਸ ਉੱਥੇ ਪੜ੍ਹਨ ਜਾਣਗੇ, ਉਹਨਾਂ ਦੇ ਉੱਤੇ ਇਹ ਜਿਹੜੇ ਨਵੇਂ ਰੂਲ ਹੈ ਕੈਨੇਡਾ ਦੇ, ਉਹ ਇੰਪਲੀਮੈਂਟ ਹੋਣਗੇ। ਇਸ ਸਾਰੀ ਕਨਫਿਊਜ਼ਨ ਨੂੰ ਦੂਰ ਕਰਨ ਦੇ ਵਿੱਚ ਅਸੀਂ ਕਈ ਲੋਕਾਂ ਨਾਲ ਗੱਲ ਕੀਤੀ ਤੇ ਉੱਥੋਂ ਇਹ ਗੱਲ ਨਿਕਲ ਕੇ ਆਈ ਹੈ। ਹੁਣ ਅੱਜ
ਮੈਨੂੰ ਲੱਗਦਾ ਕਿ ਇਹ ਇੱਕ ਅਗਰ ਫੈਸਲਾ ਪ੍ਰੋਪਰ ਲਾਗੂ ਹੋ ਜਾਂਦਾ ਹੈ, ਜਿਵੇਂ ਫਿਰ ਅੰਡਰ ਗ੍ਰੈਜੂਏਟ ਜਿਹੜੇ ਹੈਗੇ ਨੇ, ਅਗਰ ਉਹ ਨਹੀਂ ਜਾ ਪਾਉਂਦੇ ਤਾਂ ਫਿਰ ਇੱਕ ਚੀਜ਼ ਦਾ ਇਹਦਾ ਲਾਭ ਮੈਨੂੰ ਲੱਗਦਾ ਪੰਜਾਬ ਨੂੰ ਤਾਂ ਘੱਟੋ ਘੱਟ ਹੋਏਗਾ। ਜਿਹੜੇ ਖਾਸ ਤੌਰ ਤੇ ਪੰਜਾਬ ਦੇ ਕਾਲਜਸ ਨੇ, ਉਹਨਾਂ ਦੇ ਉਹ ਵੀ ਅੱਜ ਕੱਲ੍ਹ ਖਾਲੀ ਰਹਿੰਦੇ ਨੇ, ਤਾਂ ਫਿਰ ਘੱਟੋ ਘੱਟ ਫਿਰ ਇਹ ਹੈ ਕਿ ਲੋਕ ਇੱਥੋਂ ਆਪਣੀ ਗ੍ਰੈਜੂਏਸ਼ਨ ਪੂਰੀ ਕਰਨਗੇ। ਯਾਨੀ ਕਿ ਜਾਂ ਦੋ ਅਲਟਰਨੇਟਿਵ ਹੋਣਗੇ ਵੀ ਜਾਂ ਤਾਂ ਉਹ ਕੈਨੇਡਾ ਤੋਂ ਇਲਾਵਾ ਕਿਸੇ ਹੋਰ ਕੰਟਰੀ ਦੇ ਵਿੱਚ ਹੱਥ ਅਜਮਾਈ ਕਰਨ, ਕਿਉਂਕਿ ਆਸਟ੍ਰੇਲੀਆ ਨੇ ਵੀ ਇਸ ਤਰ੍ਹਾਂ ਦੀ ਪਾਬੰਦੀਆਂ ਲਗਾਈਆਂ, ਆਪਾਂ ਪਹਿਲਾਂ ਜ਼ਿਕਰ ਕੀਤਾ ਸੀ, ਯੂਕੇ ਨੇ ਵੀ ਲਗਾਈਆਂ ਨੇ। ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੇ ਸਟੂਡੈਂਟਸ ਕੋਲ ਫਿਰ ਕੋਈ ਜ਼ਿਆਦਾ ਕੋਈ ਹੋਰ ਇਦਾਂ ਦਾ ਰਾਹ ਰਹਿ ਜਾਏਗਾ, ਬਜਾਏ ਕਿ ਫਿਰ ਇਸ ਤਰ੍ਹਾਂ ਦੇ ਯੂਕਰੇਨ ਵਰਗੇ ਜਿਹੜੇ ਕੰਟਰੀ ਨੇ ਇਹਨਾਂ ਦੇ ਵਿੱਚ ਜਾਓ, ਉਹ ਜਿੱਥੇ ਕਿ ਪਹਿਲਾਂ ਹੀ ਲੜਾਈਆਂ ਚੱਲ ਰਹੀਆਂ ਨੇ, ਹੋਰ ਜ਼ਿਆਦਾ ਸਾਡੇ ਕੋਲ ਅਲਟਰਨੇਟਿਵਸ ਹੈ ਨਹੀਂ ਹੈ। ਤਾਂ ਮੈਨੂੰ ਇਹ ਲੱਗਦਾ ਵੀ ਜਿਹੜੇ ਅੰਡਰ ਗ੍ਰੈਜੂਏਟਸ ਜਾ ਰਹੇ, ਜਿਹੜੇ ਪਲੱਸ 2 ਕਰਕੇ ਜਾਂਦੇ ਆ, ਉਹਨਾਂ ਦੀ ਤਾਦਾਦ ਹੀ ਜ਼ਿਆਦਾ, ਤਾਂ ਅਗਰ ਉਹ ਨਹੀਂ ਜਾ ਪਾਣਗੇ ਤਾਂ ਉਹਨਾਂ ਨੂੰ ਨਿਸ਼ਚਿਤ ਤੌਰ ਤੇ ਪੰਜਾਬ ਦੇ ਕਾਲਜਾਂ ਦੇ ਵਿੱਚ ਐਡਮਿਸ਼ਨ ਲੈਣੀ ਪਊਗੀ। ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਕਾਲਜ ਚੱਲ ਪੈਣਗੇ, ਜਿਹੜੇ ਪ੍ਰਾਈਵੇਟ ਕਾਲਜ ਅੱਜ ਕੱਲ੍ਹ ਨਹੀਂ ਚੱਲ ਪਾ ਰਹੇ ਜਾਂ ਜਿਨ੍ਹਾਂ ਕੋਲੇ ਸਿਰਫ 30 30 40 40 30 30% ਹੀ ਸਟੂਡੈਂਟ ਰਹਿ ਗਿਆ ਕਈਆਂ 'ਚ ਤਾਂ। ਕੁਝ ਚੰਡੀਗੜ੍ਹ ਦੇ ਜਾਂ ਵੱਡੇ ਸ਼ਹਿਰਾਂ ਦੇ ਆਸ-ਪਾਸ ਜਿਹੜੇ ਕਾਲਜ ਨੇ ਉਹਨਾਂ 'ਚ ਤਾਂ ਫਿਰ ਵੀ 50% ਆ ਜਾਂਦਾ, ਬਾਕੀਆਂ ਕੋਲੇ ਤਾਂ 30 30% ਵੀ ਬਹੁਤ ਮੁਸ਼ਕਿਲ ਨਾਲ ਆ ਰਿਹਾ।
ਚਲੋ, ਪੋਲੀਟੀਕਲ ਤੌਰ ਤੇ ਬ੍ਰੇਨ ਡਰੇਨ ਦੀ ਗੱਲਾਂ ਕਈ ਵਾਰ ਤੁਰੀਆਂ ਔਰ ਕਈ ਵਾਰ ਸਰਕਾਰਾਂ ਨੇ ਇਹ ਗੱਲ ਕੀਤੀਆਂ ਕਿ ਅਸੀਂ ਰੋਕਾਂਗੇ ਬਾਹਰ ਜਾਣ ਤੋਂ ਬੱਚਿਆਂ ਨੂੰ, ਪਰ ਸਰਕਾਰਾਂ, ਖਾਸ ਕਰਕੇ ਪੰਜਾਬ ਸਰਕਾਰ ਤੇ ਨਹੀਂ ਰੋਕ ਪਾਈ। ਪਰ ਕੈਨੇਡਾ ਦੇ ਇਸ ਫੈਸਲੇ ਨੇ ਹੁਣ ਉਹਨਾਂ ਸਟੂਡੈਂਟਸ ਦੇ ਉੱਤੇ ਜਿਹੜੇ ਅੰਡਰ ਗ੍ਰੈਜੂਏਟ ਹੈਗੇ ਨੇ, ਉਹਨਾਂ ਦੇ ਉੱਤੇ ਇੱਕ ਰੋਕ ਜੀ ਜ਼ਰੂਰ ਲਾਤੀ। ਔਰ ਤੁਸੀਂ ਇਸ ਤਰ੍ਹਾਂ ਕਿਹਾ ਕਿ ਪੰਜਾਬ ਦੇ ਕਾਲਜਾਂ ਦੇ ਵਿੱਚ ਹੁਣ ਸੀਟਾਂ ਭਰਨੀ ਸ਼ੁਰੂ ਹੋ ਜਾਣਗੀਆਂ, ਇਸ ਗੱਲ ਦੀ ਉਮੀਦ ਨਾਲ ਇਹ ਤੇ ਲੱਗਦਾ ਹੈ ਕਿ ਵੀ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਬੱਚੇ ਨਜ਼ਰ ਆਉਣਗੇ, ਜੋ ਪੰਜਾਬ ਯੂਥ ਤੋਂ ਖਾਲੀ ਹੋ ਗਿਆ ਸੀ। ਇੱਕ ਵਾਰ ਫੇਰ ਯੂਥ ਪੰਜਾਬ ਦੇ ਵਿੱਚ ਹੀ ਰਹਿਣਗੇ ਔਰ ਪੰਜਾਬ ਦੀ ਕੰਟਰੀਬਿਊਸ਼ਨ ਦੇ ਵਿੱਚ ਕਿੰਨਾ ਕੁ ਹੱਥ ਵਟਾਉਂਦੇ ਨੇ ਜਾਂ ਪੰਜਾਬ ਉਹਨਾਂ ਨੂੰ ਕੀ ਸੁਵਿਧਾਵਾਂ ਦਿੰਦਾ ਹੈ, ਰੋਜ਼ਗਾਰ ਦਿੰਦਾ ਹੈ, ਇਹ ਵੀ ਇੱਕ ਚਰਚਾ ਦਾ ਵਿਸ਼ਾ ਹੈ।